ਕਿ ਜਦੋਂ ਮੇਰਾ ਇਹ ਕੇਸ ਹੋਇਆ ਕਤਲ ਦੇ ਵਿੱਚ, ਜਦੋਂ ਮੇਰਾ ਨਾਮ ਆਇਆ, ਤਾਂ ਉਦੋਂ ਮੇਰੀ ਏਜ ਜਿਹੜੀ ਹੈ 19 ਤੋਂ 20 ਸਾਲ ਦੇ ਵਿਚਾਲੇ ਸੀਗੀ। ਤੇ ਜਦੋਂ ਮੇਰੀ ਜ਼ਿੰਦਗੀ ਦੀ ਮਤਲਬ ਇਸ ਪਾਸੇ ਨੂੰ ਸ਼ੁਰੂਆਤ ਹੁੰਦੀ ਹੈ, 17-18 ਸਾਲ ਉਮਰ ਸੀ ਉਦੋਂ ਮੇਰੀ। ਬਸ ਚੰਗੀ ਗੱਲ ਵੀ ਮੇਰੀ ਜ਼ਿੰਦਗੀ ਦੇ ਵਿੱਚ ਮੇਰੀ ਪਤਨੀ, ਜੋ ਮੇਰੀ ਇਸ ਟਾਈਮ ਪਤਨੀ ਆ, ਮੇਰੀ ਪ੍ਰੇਮਿਕਾ ਸੀ ਪਹਿਲਾਂ ਰਿਤੂ, ਉਹਦੇ ਰੂਪ ਦੇ ਵਿੱਚ ਇੱਕ ਕਹਿੰਦੇ ਆ ਫਰਿਸ਼ਤਾ ਰੂਹ ਮੇਰੇ ਜ਼ਿੰਦਗੀ 'ਚ ਆਈ। ਉਹਨੇ ਮੇਰੀ ਜ਼ਿੰਦਗੀ 'ਚ ਬਹੁਤ ਬਦਲਾਅ ਲਿਆਤਾ। ਮੈਨੂੰ ਮੇਰੇ ਅੰਦਰ ਦੀ ਚੰਗਿਆਈ ਤੋਂ, ਮੇਰੇ ਅੰਦਰ ਦੇ ਜਨੂਨ ਤੋਂ, ਮੇਰੇ ਅੰਦਰ ਦੇ ਚਿੰਗਾਰੀ ਤੋਂ ਵਾਕਿਫ ਕਰਵਾਇਆ, ਮੈਨੂੰ ਮੋਟੀਵੇਟ ਕੀਤਾ, ਬਹੁਤ ਜ਼ਿਆਦਾ ਪ੍ਰੇਰਿਤ ਕੀਤਾ, ਜਿਹਦੇ ਨਾਲ ਮੈਂ ਅੱਜ ਤੱਕ ਜੋ ਵੀ ਹਾਸਲ ਕੀਤਾ ਕਰ ਸਕਿਆ। ਮੇਰਾ ਵਿਸ਼ਵ ਰਿਕਾਰਡ ਹੈ, ਮੈਂ ਉਹ ਦੁਨੀਆ ਦਾ ਪਹਿਲਾ ਕੈਦੀ ਹਾਂ ਜਿਹਨੇ ਜੇਲ੍ਹ ਦੇ ਵਿੱਚ ਰਹਿ ਕੇ ਹੀ ਸਾਰੀ ਪੜ੍ਹਾਈ ਕੀਤੀ, BA ਕੀਤੀ, MA ਕੀਤੀ, PG diploma in journalism and mass communication ਕੀਤਾ। ਉਦੋਂ ਬਾਅਦ ਪ੍ਰੋਫੈਸਰ ਦਾ ਟੈਸਟ ਕਲੀਅਰ ਕੀਤਾ JRF, ਤਾਂ ਮੈਨੂੰ JRF ਮਿਲਣ ਲੱਗੀ। ਉਹ JRF ਦੇ ਹੀ ਅੰਡਰ ਮੈਂ PhD ਕੀਤੀ। PhD ਦੇ ਦੌਰਾਨ ਜਿੰਨੇ ਸਾਲ ਵੀ ਮੈਂ ਜੇਲ੍ਹ 'ਚ ਵੀ PhD ਕਰਦਾ ਰਿਹਾ, ਉਹਦੇ ਲਈ ਮੈਨੂੰ ਪੂਰੀ ਤਨਖਾਹ ਮਿਲਦੀ ਰਹੀ, 15,000 ਰੁਪਏ ਮਹੀਨਾ। ਤਾਂ ਉਹਦੇ ਨਾਲ ਕਿਤੇ ਨਾ ਕਿਤੇ ਮੇਰੇ ਜੋ ਘਰ ਦੇ ਸੀ, ਉਹਨਾਂ ਨੇ ਮੇਰੇ ਕੇਸ ਦੇ ਲਈ ਬਹੁਤ ਕੁਝ ਕੀਤਾ। ਮੇਰੀ ਮੰਮੀ ਨੇ ਆਪਣੇ ਗਹਿਣੇ ਤੱਕ ਗਿਰਵੀ ਰੱਖੇ। ਬੜਾ ਕੁਝ ਐਸਾ ਹੈ ਜਿਹਨੇ ਸਾਨੂੰ ਆਰਥਿਕ ਰੂਪ ਨਾਲ ਤੋੜਿਆ ਸਾਡੇ ਪਰਿਵਾਰ ਨੂੰ। ਤਾਂ ਉਹ ਚੀਜ਼ਾਂ ਜਿਹੜੀਆਂ ਨੇ, ਕਿਤੇ ਨਾ ਕਿਤੇ ਉਹ ਘਾਟਾ ਪੂਰਤੀ ਹੋ ਗਈ। ਉਹ ਚੀਜ਼ਾਂ ਨੇ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਸਾਰਾ ਯੋਗਦਾਨ ਦਿੱਤਾ।